ਭਾਰਤੀ ਪਾਕਿਸਤਾਨ ਸੀਮਾ ਦੇ ਨਜ਼ਦੀਕ ਸਥਿਤ ਬੀਐਸਐਫ ਬੀਓਪੀ ਗੱਟੀ ਹਯਾਤ ਦੇ ਇਲਾਕੇ ਤੇ ਬੀਐਸਐਫ ਦੇ ਜਵਾਨਾਂ ਨੂੰ ਟੁੱਟੀ ਹੋਈ ਹਾਲਾਤ ਵਿੱਚ ਇੱਕ ਚਾਈਨੀਜ਼ ਡਰੋਨ ਬਰਾਮਦ ਹੋਇਆ, ਜਿਸ ਨੂੰ ਕਬਜ਼ੇ ਵਿੱਚ ਲੈ ਕੇ ਗੰਭੀਰਤਾ ਨਾਲ ਹੋਰ ਵੀ ਡੂੰਘੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਮਮਦੋਟ ਬੀਐਸਐਫ ਦੇ ਉੱਚ ਅਧਿਕਾਰੀਆਂ ਵੱਲੋਂ ਥਾਣਾ ਮਮਦੋਟ ਵਿਖੇ ਦਿੱਤੇ ਗਏ ਪੱਤਰ ਵਿੱਚ ਦੱਸਿਆ ਗਿਆ ਕਿ ਡਿਊਟੀ ਤੇ ਮੁਸਤੈਦ ਬੀਐਸਐਫ ਦੇ ਜਵਾਨਾਂ ਨੂੰ ਦੁਪਹਿਰੇ ਕਰੀਬ ਢਾਈ ਵਜੇ ਦੇ ਸਰਾਂ ਦੇ ਨੇੜੇ ਡਿੱਗਿਆ ਹੋਇਆ ਇੱਕ ਡਰੋਨ ਮਿਲਿਆ ਹੈ, ਜੋ ਕਿ ਟੁੱਟੀ ਹੋਈ ਹਾਲਤ ਵਿੱਚ ਬਰਾਮਦ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਉਕਤ ਡਰੋਨ ਨੂੰ ਕਬਜ਼ੇ ਵਿੱਚ ਲੈਣ ਤੋਂ ਬਾਅਦ ਗੰਭੀਰਤਾ ਨਾਲ ਇਹ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਇਹ ਡਰੋਨ ਕਿੱਥੋਂ ਆਇਆ ਸੀ ਤੇ ਇਸ ਦਾ ਕੀ ਉਦੇਸ਼ ਸੀ ਤੇ ਇੱਥੇ ਇਹ ਕਿਵੇਂ ਡਿੱਗਿਆ ਤੇ ਇਹ ਕਿਵੇਂ ਇੱਥੋਂ ਬਰਾਮਦ ਹੋਇਆ। ਨੇੜਲੇ ਏਰੀਆ ਵਿੱਚ ਡੂੰਘਾਈ ਨਾਲ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ।
ਕੱਲ ਮਿਤੀ ਸਤਾਰਾਂ ਨਵੰਬਰ ਨੂੰ ਇੱਕ ਸੌ ਪਚਵੰਜਾ ਬਟਾਲੀਅਨ ਬੀਐਸਐਫ ਫਿਰੋਜ਼ਪੁਰ ਨੂੰ ਗੁਪਤ ਤੌਰ ਤੇ ਇੱਕ ਸੂਚਨਾ ਮਿਲਦੀ ਹੈ, ਜਿਸ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਪਿੰਡ ਗੱਟੀ ਹਯਾਤ, ਥਾਣਾ ਮਮਦੋਟ ਵਿਖੇ ਇੱਕ ਡਰੋਨ ਪਾਇਆ ਗਿਆ ਹੈ। ਇਹ ਸੂਚਨਾ ਮਿਲਣ ਤੇ ਬੀਐਸਐਫ ਅਤੇ ਪੰਜਾਬ ਪੁਲਿਸ ਨੇ ਸਾਂਝੇ ਤੌਰ ਤੇ ਕਾਰਵਾਈ ਕੀਤੀ ਅਤੇ ਪਿੰਡ ਗੱਟੀ ਹਯਾਤ ਇੰਟਰਨੈਸ਼ਨਲ ਬਾਰਡਰ ਤੋਂ ਤਕਰੀਬਨ ਚਾਲੀ ਮੀਟਰ ਭਾਰਤ ਵੱਲ ਨੂੰ ਇੱਕ ਡਰੋਨ ਅਸੀਂ ਰਿਕਵਰ ਕੀਤਾ ਲਵਾਰਿਸ ਹਾਲਤ 'ਚ, ਤਕਰੀਬਨ ਢਾਈ ਵਜੇ ਦੁਪਹਿਰ ਨੂੰ। ਇਸ ਤਹਿਤ ਮੁਕੱਦਮਾ ਨੰਬਰ ਦੋ ਸੌ ਸੰਤਾਲੀ ਅਧੀਨ ਧਾਰਾ ਦਸ, ਗਿਆਰਾਂ ਅਤੇ ਬਾਰਾਂ ਏਅਰਕ੍ਰਾਫਟ ਐਕਟ ਥਾਣਾ ਮਮਦੋਟ ਵਿਖੇ ਦਰਜ ਕੀਤਾ ਗਿਆ ਅਤੇ ਸਰਸਰੀ ਤੌਰ ਤੇ ਮੁਲਾਹਜ਼ਾ ਕਰਨ ਤੋਂ ਬਾਅਦ ਇਹ ਪਾਇਆ ਗਿਆ ਕਿ ਇਹ ਡਰੋਨ ਇੱਕ D J I Mavic three Classic drone ਹੈ, ਜਿਹਦੀ ਕਪੈਸਿਟੀ ਤਕਰੀਬਨ ਪੰਜ ਸੌ ਗ੍ਰਾਮ ਪੇਲੋਡ ਹੈ। ਇਹ ਛੋਟੇ ਕਨਸਾਈਨਮੈਂਟਸ ਲਈ ਯੂਜ਼ ਕੀਤਾ ਜਾਂਦਾ ਹੈ ਡਰੋਨ ਤੇ ਬਾਕੀ ਜਿਹੜੀ ਇਹਦੀ ਡਿਟੇਲਸ ਹੈ, ਅਸੀਂ ਇਸ ਦਾ ਫੋਰੈਂਸਿਕਸ ਕਰਾਵਾਂਗੇ ਅਤੇ ਹੋਰ ਜਿਹੜੀ ਗੱਲਾਂ ਸਾਹਮਣੇ ਆਉਣਗੀਆਂ, ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਣਗੀਆਂ।
ਇਸ ਦੇ ਨਾਲ ਕੋਈ ਹੋਰ ਵੀ ਬਰਾਮਦਗੀ ਹੋਈ ਹੈ?
ਨਹੀਂ, ਜਿਵੇਂ ਕਿ ਮੈਂ ਦੱਸਿਆ ਤੁਹਾਨੂੰ, ਇਹ ਡਰੋਨ ਸਾਨੂੰ ਲਵਾਰਿਸ ਹਾਲਤ 'ਚ ਜਿਵੇਂ ਮਿਲਿਆ ਤੇ ਮੌਕੇ ਤੇ ਦੇਖ ਕੇ ਵੀ ਇਹ ਪਾਇਆ ਗਿਆ ਕਿ ਇਹ ਅੱਜ ਨਹੀਂ ਗਿਆ ਹੈ ਕਿ ਇਹ ਕੋਈ ਫਰੈਸ਼ ਡ੍ਰੌਪਿੰਗ ਨਹੀਂ ਹੈ, ਇਹ ਕੁਝ ਦਿਨ ਪਹਿਲਾਂ ਦਾ ਗਿਰਿਆ ਪਿਆ ਹੈ ਤੇ ਇਸ ਤੋਂ ਸਾਨੂੰ ਕੋਈ ਕੰਸਾਈਨਮੈਂਟ, ਕੋਈ ਨਸ਼ੀਲਾ ਪਦਾਰਥ ਨਹੀਂ ਬਰਾਮਦ ਹੋਇਆ। ਪਰ ਅਸੀਂ ਇਸ ਦਾ ਫੋਰੈਂਸਿਕਸ ਕਰਾਵਾਂਗੇ ਤੇ ਸ- ਇਹਦੇ ਸਾਰੀ ਡਿਟੇਲ ਜਦੋਂ ਸਾਡੇ ਸਾਹਮਣੇ ਆਉਣਗੀਆਂ, ਉਦੋਂ ਸਾਨੂੰ ਆਈਡੀਆ ਲੱਗੇਗਾ ਕਿ ਇਹ ਇਹਦਾ ਕੀ ਮੰਤਵ ਸੀਗਾ ਡਰੋਨ ਇੱਥੇ ਲਿਆਉਣ ਦਾ ਤੇ ਇਹਦੇ 'ਚ ਕਿਹੜੀ ਕੰਸਾਈਨਮੈਂਟ ਕਿੱਥੇ ਡ੍ਰੌਪ ਕੀਤੀ ਗਈ ਹੈ।
ਇਹ ਡੈਮੇਜ ਵੀ ਹੈ, ਇਹ ਡੈਮੇਜ ਵੀ ਹੈ, ਨੁਕਸਾਨ ਹੈ ਇਸ ਦਾ?
ਹਾਂ, ਇਹ ਅਹ, ਹੋ ਸਕਦਾ ਕਿ ਇਹ ਮੈਲਫੰਕਸ਼ਨ ਕਰਕੇ ਉੱਤੋਂ ਡਿੱਗ ਪਿਆ ਹੋਵੇ, ਜਿਹਦੇ ਕਰਕੇ ਇਹਦਾ ਕੈਮਰਾ ਵੀ ਟੁੱਟੀ ਹਾਲਤ 'ਚ ਮਿਲਿਆ ਸਾਨੂੰ ਤੇ ਬਾਕੀ ਗੱਲਾਂ ਅਸੀਂ ਅ, ਤੁਹਾਨੂੰ ਡਿਟੇਲਸ ਲੈ ਕੇ ਸ਼ੇਅਰ ਕਰ ਦਾਂਗੇ।